ਜੈ ਗੁਰਦੇਵ ਜੀ। ਸਮੂਹ ਸਾਧ ਸੰਗਤ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਵੇਗੀ ਕਿ ਸ੍ਰੀ ਗੁਰੂ ਰਵਿਦਾਸ ਸਾਹਿਬ ਬੈਡਫੋਰਡ ਦੇ ਕਲਚਰ ਸੈਕਟਰੀ ਸ਼੍ਰੀ ਬਿੰਦਰ ਭਰੋਲੀ ਜੀ, ਜਿਨ੍ਹਾਂ ਦਾ ਲਿਖਿਆ ਹੋਇਆ ਗੀਤ ਮੇਰੇ ਕਾਂਸ਼ੀ ਵਾਲੇ ਸਾਈਆਂ, ਸਾਡੇ ਬਹੁਤ ਹੀ ਅੱਛੇ ਗੀਤਕਾਰ ਹਨ, ਜਿਹੜੇ ਕਿ ਹਰ ਵੇਲੇ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਤੇ ਗੀਤ ਲਿਖਦੇ ਰਹਿੰਦੇ ਹਨ। ਇਸ ਗੀਤ ਨੂੰ ਬਹੁਤ ਹੀ ਉੱਘੇ ਕਲਾਕਾਰ ਸ਼੍ਰੀ ਅਮਰੀਕ ਜੱਸਲ ਜੀ, ਜਿਨ੍ਹਾਂ ਨੇ ਗਾਇਆ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਗੀਤ ਨੂੰ ਵੱਧ ਤੋਂ ਵੱਧ ਸੁਣੋ ਤੇ ਸ਼ੇਅਰ ਕਰੋ ਤੇ ਲਾਈਕ ਕਰੋ। ਇਹ ਗੀਤ ਸ੍ਰੀ ਗੁਰੂ ਰਵਿਦਾਸ ਸਾਹਿਬ ਬੈਡਫੋਰਡ ਦੇ ਸਹਿਯੋਗ ਦੇ ਨਾਲ ਜਾਰੀ ਕੀਤਾ ਗਿਆ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਰੱਖੀਂ ਲਾਜ ਗਰੀਬਾਂ ਦੀ, ਮੇਰੇ ਕਾਂਸ਼ੀ ਵਾਲੇ ਸਾਈਆਂ, ਰੱਖੀਂ ਲਾਜ ਗਰੀਬਾਂ ਦੀ, ਮੇਰੇ ਕਾਂਸ਼ੀ ਵਾਲੇ ਸਾਈਆਂ, ਮੇਰੇ ਕਾਂਸ਼ੀ ਵਾਲੇ ਸਾਈਆਂ, ਕਾਂਸ਼ੀ ਵਾਲੇ ਸਾਈਆਂ।